ਇਹ ਬਹੁਤ ਜ਼ਿਆਦਾ ਮਾਨਵਤਾ ਦੀ ਸੇਵਾ ਦਾ ਕੰਮ ਕਰਦੇ ਨੇ। ਮੈਂ ਪਰਮਾਤਮਾ ਦਾ ਅੱਗੇ ਬੇਨਤੀ ਇਹੀ ਕਰਾਂਗਾ ਵੀ ਇਹ ਇਹੀ ਕਰਦੇ ਰਹਿਣ ਤੇ ਜਿਹੜੇ ਸਾਡੇ ਡੋਨਰਸ ਆ, ਬਲੱਡ ਦਿੰਦੇ ਨੇ, ਉਹਨਾਂ 'ਚ ਹੌਸਲਾ ਵਧੇ।
बहुत अच्छा लग रहा है। मेरे हस्बैंड हैं मिस्टर दीपक बंसल जी, जो हर साल ब्लड डोनेशन कैंप लगाते हैं।
सेवा कई प्रकार का होता है वाहिगुरु, लेकिन ये जो सेवा है ना, ब्लड डोनेशन का सेवा, रक्तदान, ये वो सेवा है जिसमें रिलीजन मैटर नहीं करता है।
ਦੀਪਕ ਬੰਸਲ ਜੀ ਦਾ ਇਹ ਤੇਰ੍ਹਵਾਂ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਔਰ ਬੜਾ ਸ਼ਲਾਘਾਯੋਗ ਕਦਮ ਹੈ।
ਮੈਂ ਸੈਕਿੰਡ ਟਾਈਮ ਦੇਣ ਜਾ ਰਹੀ ਹਾਂ ਖੂਨ। ਹਾਂਜੀ ਹਾਂਜੀ ਮੈਂ ਜਦ ਪਹਿਲੀ ਵਾਰ ਦਿੱਤਾ, ਮੈਨੂੰ ਬਹੁਤ ਅੱਛਾ ਲੱਗਿਆ। ਇਸ।
ਜਿਹੜਾ ਬਲੱਡ ਕੈਂਪ ਬਾਂਸਲ ਪਰਿਵਾਰ ਦੀ ਤਰਫੋਂ ਲਾਇਆ ਜਾ ਰਿਹਾ ਹੈ, ਤੇਰ੍ਹਵਾਂ ਬਲੱਡ ਕੈਂਪ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅਸਲ ਜੀ ਮੌਜੂਦ ਹਾਂ ਇੱਕ ਖੂਨਦਾਨ ਕੈਂਪ ਦੇ ਵਿੱਚ, ਜਿਹੜਾ ਕਿ ਦੀਪਕ ਬੰਸਲ ਜੀ ਵੱਲੋਂ ਹਰ ਸਾਲ ਲਗਾਇਆ ਜਾਂਦਾ। ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ। ਜਿਵੇਂ ਕਿ ਤੁਹਾਡੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ, ਐਮਐਲਏ ਸਾਹਿਬ ਵੀ ਪਹੁੰਚੇ ਹੋਏ ਨੇ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਇਸ ਕੈਂਪ ਦੇ ਵਿੱਚ, ਜਿਵੇਂ ਕਿ ਦੀਪਕ ਬੰਸਲ ਜੀ ਲਾਉਂਦੇ ਆ ਹਰ ਸਾਲ, ਦੀਪਕ ਬੰਸਲ ਜੀ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਖੁਸ਼ੀ ਹੈ ਵੀ ਬਾਂਸਲ ਸਾਹਿਬ ਨੇ ਜੈ ਸ਼੍ਰੀ ਰਾਮ ਟਰਸਟ ਕੰਨੀਓਂ ਬਲੱਡ ਡੋਨੇਸ਼ਨ ਕੈਂਪ ਲਾਇਆ, ਜੋ ਕਿ ਇਹ ਹਰ ਸਾਲ 'ਚ ਦੋ ਵਾਰੀ ਲਾਉਂਦੇ ਨੇ। ਤਕਰੀਬਨ ਪੰਜ ਛੇ ਵਾਰ ਤਾਂ ਮੈਂ ਆ ਚੁੱਕਿਆ। ਇਹ ਬਹੁਤ ਜ਼ਿਆਦਾ ਮਾਨਵਤਾ ਦੀ ਸੇਵਾ ਦਾ ਕੰਮ ਕਰਦੇ ਨੇ। ਮੈਂ ਪਰਮਾਤਮਾ ਦਾ ਅੱਗੇ ਬੇਨਤੀ ਇਹੀ ਕਰਾਂਗਾ ਵੀ ਇਹ ਇਹੀ ਕਰਦੇ ਰਹਿਣ ਤੇ ਜਿਹੜੇ ਸਾਡੇ ਡੋਨਰਸ ਆ, ਬਲੱਡ ਦਿੰਦੇ ਨੇ, ਉਹਨਾਂ 'ਚ ਹੌਸਲਾ ਵਧੇ ਤਾਂ ਕਿ ਇਹ ਜਿਨ੍ਹਾਂ ਨੂੰ ਖੂਨ ਦੀ ਜ਼ਰੂਰਤ ਆ, ਉਹਨਾਂ ਦੇ ਵੇਲੇ ਕੁਵੇਲੇ ਕੰਮ ਆ ਸਕੇ।
ਸਾਡੇ ਨਾਲ ਪ੍ਰਧਾਨ ਮੌਜੂਦ ਨੇ ਦੀਪਕ ਬੰਸਲ ਜੀ। ਬੰਸਲ ਸਾਹਿਬ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਐਮਐਲਏ ਸਾਹਿਬ ਨੇ ਵੀ ਤੁਹਾਡੀ ਤਾਰੀਫ ਕੀਤੀ ਹੈ, ਤੇ ਇਹ ਜਿਹੜਾ ਕੈਂਪ ਤੁਸੀਂ ਦੋ ਵਾਰ ਸਾਲ ਚ ਲਾਉਂਦੇ ਹੋ, ਤੇ ਕਿੱਥੇ ਜਾਂਦਾ ਖੂਨ ਆਪਣਾ?
ਜਿਹੜਾ ਸਾਡਾ ਜਨਵਰੀ 'ਚ ਕੈਂਪ ਲੱਗਦਾ, ਉਹਦਾ ਪੀਜੀਆਈ ਤੇ ਬੱਤੀ ਸੈਕਟਰ ਜਾਂਦਾ ਤੇ ਜਿਹੜਾ ਮਈ ਜੂਨ 'ਚ ਲੱਗਦਾ, ਉਹ ਰਜਿੰਦਰਾ 'ਚ ਤੇ ਏਪੀ ਜੈਨ ਰਾਜਪੁਰਾ ਜਾਂਦਾ। ਤੇ ਜਿਹੜਾ ਕੈਂਪ ਹੈ, ਜਿਵੇਂ ਰਾਜਪੁਰੇ ਦੀ ਜਿਹੜੇ ਸਾਰੀ ਸਮਾਜਿਕ ਤੇ ਪੋਲੀਟੀਕਲ ਪਾਰਟੀਆਂ ਸਾਰੀਆਂ ਮਿਲ ਕੇ ਮੈਨੂੰ ਸਹਿਯੋਗ ਕਰਕੇ ਮੈਨੂੰ ਆਸ਼ੀਰਵਾਦ ਦਿੰਦੀਆਂ, ਤਾਂ ਜਾ ਕੇ ਮੈਂ ਸਕਸੈਸ ਹੁੰਦਾ।
ਨਹੀਂ, ਇਸ ਤੋਂ ਬਿਨਾਂ ਵੀ ਜਿਵੇਂ ਤੁਸੀਂ ਦੇਖਿਆ
ਕਰਦਾ ਕਿ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਕਰਨੀ, camp, cricket tournament, volleyball tournament, ਐਸੀ ਚੀਜ਼ਾਂ ਕਰਾਓ ਜਿਸ ਕਰਕੇ ਆਪਾਂ ਨਸ਼ਿਆਂ ਤੋਂ ਦੂਰ ਰਹੀਏ। ਤੇ ਰਾਜਪੁਰੇ ਦੇ ਜਿਹੜੇ ਨੌਜਵਾਨ ਹੈ, ਮੈਨੇ ਅੱਜ ਦੇਖਿਆ ਕਿ ਬਹੁਤ ਜ਼ਿਆਦਾ ਮੇਰੇ ਤੋਂ ਮੇਰੇ ਕੋਲ ਪੱਚੀ ਤੋਂ ਤੀਹ ਸਾਲ ਦੀ ਉਮਰ ਦੇ ਨੌਜਵਾਨ ਆਇਆ, ਤਾਂ ਮੈਨੂੰ ਉਹਨਾਂ ਦਾ ਬੜਾ ਖੁਸ਼ੀ ਮਿਲ ਰਹੀ ਹੈ ਕਿ ਉਹ ਅੱਗੇ ਨੂੰ ਦੇਣ ਲੱਗ ਜਾਈਏ ਹੁਣ ਤੋਂ।
ਜਿਵੇਂ ਕਿ ਇਹਨਾਂ ਨੇ ਪ੍ਰਧਾਨ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਦੇ ਜਿਹੜੇ ਨੌਜਵਾਨ ਆ, ਜਿਹੜੇ ਉਰੇ ਆਏ ਹੋਏ ਨੇ ਖੂਨ ਦੇਣ ਵਾਸਤੇ, ਕਿ ਇੱਕ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਨੌਜਵਾਨਾਂ ਨੂੰ ਇਹਨਾਂ ਨੇ ਸੁਨੇਹਾ ਦਿੱਤਾ।
ਬਹੁਤ ਵਧੀਆ ਉਪਰਾਲਾ ਹੈ। ਖੂਨਦਾਨ ਮਹਾਦਾਨ ਕਿਹਾ ਗਿਆ ਔਰ ਦੀਪਕ ਬੰਸਲ ਜੀ ਦਾ ਇਹ ਤੇਰ੍ਹਵਾਂ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਔਰ ਬੜਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਬਹੁਤ ਇਨਸਾਨੀ ਜਾਨਾਂ ਇਤਨਾ ਦੇਸ਼ ਤਰੱਕੀ ਕਰ ਗਿਆ ਔਰ ਇਸ ਸਦੀ ਦੇ ਵਿੱਚ ਵੀ ਜਿਹੜਾ ਅੱਜ ਵੀ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਮੌਤਾਂ ਖੂਨ ਦੀ ਕਮੀ ਕਾਰਨ ਹੋ ਜਾਂਦੀਆਂ ਨੇ। ਸੋ ਇਹਨਾਂ ਵੱਲੋਂ ਤੇ ਇਹਨਾਂ ਵਰਗੇ ਹੋਰ ਸਾਥੀ ਜਿਹੜੇ ਇਸ ਦੇਸ਼ ਦੇ ਵਿੱਚ ਜੋ ਦੇਸ਼ ਭਗਤੀ ਦੀ ਭਾਵਨਾ ਰੱਖਦੇ ਹਨ ਔਰ ਆਪਣੇ ਦੇਸ਼ ਦੇ ਵਾਸਤੇ ਕੁਝ ਕਰਨਾ ਚਾਹੁੰਦੇ ਹਨ, ਇਸ ਤਰੀਕੇ ਦੇ ਉਪਰਾਲੇ ਉਹ ਕਰਦੇ ਹਨ ਤਾਂ ਬੜੀ ਖੁਸ਼ੀ ਹੁੰਦੀ ਹੈ। ਸੋ ਮੈਂ ਆਪਣੇ ਵੱਲੋਂ, ਪੂਰੀ ਕਾਂਗਰਸ ਪਾਰਟੀ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਆਉਂਦੇ ਸਮੇਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਇਹ ਜਿਹੜਾ ਇਹ ਉਪਰਾਲਾ ਕਰਦੇ ਰਹਿਣ।
ਕੀ ਕਹਿਣਾ ਚਾਹੋਗੇ, ਦੀਪਕ ਬੰਸਲ ਜੀ ਦੇ ਕੈਂਪ ਵਿੱਚ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। सेवा सेवा कई प्रकार का होता है वाहिगुरु, लेकिन ये जो सेवा है ना, ब्लड डोनेशन का सेवा, रक्तदान, ये वो सेवा है जिसमें रिलीजन मैटर नहीं करता है। सिर्फ एक वर्ड मैटर करता है, वो है ह्यूमैनिटी। वाहिगुरु, ह्यूमैनिटी को सर्व करने का मौका अगर मिल रहा है ये राजपुरा शहर में, तो ये जय श्री राम फाउंडेशन वाहिगुरु जो टीम है वाहिगुरु, जो मिलके ये सेवा निभा रहे वाहिगुरु, हमें भी मौका मिला सेवा करने का तो हम आ गए वाहिगुरु। राजपुरा पंजाब में हूँ तो जो भी ब्लड कैंप अगर मेरे को लगा, क्योंकि हर तीन महीने में रिचार्ज ख़त्म होता है ना, तो वो दर्द जैसा वो दर्द होता है ना, वैसा ये दर्द होना चाहिए हर तीन महीने में आके ब्लड डोनेट करने का, ताकि कोई भी खून के कमी के कारण तड़पे ना। तो अपना ड्यूटी जो है वो फुलफिल इस तरीके से करो। जैसे ये जय श्री राम फाउंडेशन ने कैंप लगाया, वैसी एन जी ओ को सारे ऐसे कैंप लगाने चाहिए और खून सर्व करना चाहिए। वाहिगुरु।
अ, बहुत अच्छा लग रहा है। मेरे हस्बैंड हैं मिस्टर दीपक बंसल जी, जो हर साल ब्लड डोनेशन कैंप लगाते हैं। अ, समाज के लिए एक बहुत अच्छा कदम है ये, समाज की सेवा हो रही है, बहुत अच्छा लगता है।
ਜਿਵੇਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ, ਭੈਣਾਂ ਦੀ ਪਰੇਸ਼ਾਨੀਆਂ ਘਟਾਉਣ ਵਾਸਤੇ?
<laughs> नहीं, देना चाहिए, जिनका लेते हैं वो ज़रूर देना चाहिए। एक वैसे ये डर लगता है, लेकिन बहुत अच्छा लगता है देने के बाद। हाँ जी।
ਕੀ ਕਹਿਣਾ ਚਾਹੋਗੇ ਜੀ, ਤੁਸੀਂ ਖੂਨ ਦੇਣ ਜਾ ਰਹੇ ਹੋ?
ਅਮ, ਮੈਂ ਸੈਕਿੰਡ ਟਾਈਮ ਦੇਣ ਜਾ ਰਹੀ ਹਾਂ ਖੂਨ। ਹਾਂਜੀ ਹਾਂਜੀ ਮੈਂ ਜਦ ਪਹਿਲੀ ਵਾਰ ਦਿੱਤਾ, ਮੈਨੂੰ ਬਹੁਤ ਅੱਛਾ ਲੱਗਿਆ, ਇਸ ਲਈ ਹੁਣ ਮੈਂ ਦੁਬਾਰਾ ਦੇਣ ਆਈ ਹਾਂ।
ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਜੀ, ਨਹੀਂ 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 ਨਹੀਂ।
ਹੋਰ ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ?
ਅ, ਕਿ ਜ਼ਰੂਰ ਦੇਣਾ ਚਾਹੀਦਾ ਇਹ ਆਪਣੇ ਲਈ, ਸਰੀਰ ਦੀ ਤੰਦਰੁਸਤੀ ਲਈ ਵੀ ਬਹੁਤ ਅੱਛਾ ਹੈ। ਤਾਂ ਜੇ ਤੁਹਾਡੇ 'ਚ ਹੈ ਹਿੰਮਤ ਜਾਂ ਮਤਲਬ ਜ਼ਿਆਦਾ ਹੈ ਬਲੱਡ, ਤਾਂ ਦੇਣਾ ਚਾਹੀਦਾ।
ਲਾਸਟ ਟਾਈਮ ਕਦੋਂ ਦਿੱਤਾ ਸੀ?
ਮੈਂ ਪਿਛਲੇ ਸਾਲ ਦਿਆ ਸੀ, ਉਰੇ ਇੱਥੇ ਇੱਥੇ ਹੀ ਆ ਕੇ ਦਿੱਤਾ ਸੀ। ਹਾਂਜੀ।
ਤੁਹਾਨੂੰ ਕਿੱਦਾਂ ਦਾ ਮਤਲਬ ਉਦੋਂ ਮਹਿਸੂਸ ਹੋਇਆ ਸੀ?
ਬਹੁਤ ਅੱਛਾ ਲੱਗਿਆ।
ਜੇ ਇੱਕ ਨੌਜਵਾਨ ਬਾਂਸਲ ਪਰਿਵਾਰ ਚੋਂ ਉਹ ਸ਼ਖਸ ਹੈ ਜਿਹੜਾ ਕਿ ਆਪਣੇ ਕੰਮ ਵਿੱਚੋਂ ਵੀ ਕੀਮਤੀ ਕੰਮ ਕੱਢ ਕੇ ਇਸ ਸੇਵਾ ਵਿੱਚ ਲੱਗੇ ਹੋਏ ਨੇ। ਅੱਜ ਕੱਲ੍ਹ ਦੇ ਬਿਜੀ ਟਾਈਮ 'ਚ ਲੋਕਾਂ ਕੋਲ ਆਪਣੇ ਘਰ ਦੇ ਕੰਮਾਂ ਵਿੱਚ ਸਮਾਂ ਨਹੀਂ ਨਿਕਲਦਾ ਅਤੇ ਇਹ ਲੋਕ ਸੇਵਾ ਵਾਸਤੇ ਬਹੁਤ ਅੱਛਾ ਕੰਮ ਕਰ ਰਹੇ ਹੈ। ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਬਖਸ਼ੇ।
नहीं, आई तो कैंप में डोनेट करने आई थी, बट ब्लड कम है। मतलब अच्छे से मूड बनाया था कि एक बार पहले दिया था, बहुत अच्छा लगा था, तो इस बार भी दोबारा चाह रही थी कि मतलब डोनेट करूं, पर हुआ नहीं है।
ਅਸੀਂ ਜੀ ਰਜਿੰਦਰਾ ਹਸਪੀਟਲ ਤੋਂ ਆਏ ਹਾਂ, ਪਟਿਆਲਾ।
ਤੇ ਕਿੰਨੀ ਯੂਨਿਟ ਹੋ ਚੁੱਕੀ ਹੈ ਹੁਣ
ਆਪਣੇ ਆਲਮੋਸਟ ਮਤਲਬ ਸੱਠ ਪੈਂਹਠ ਦੇ ਕਰੀਬ ਹੋ ਗਏ ਯੂਨਿਟ ਸਵੇਰ ਦੇ।
ਤੇ ਕੀ ਕਹਿਣਾ ਚਾਹੋਗੇ, ਜਿਹੜਾ ਕੈਂਪ ਹੋ ਰਿਹਾ, ਕਿਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ? ਕੋਈ ਪੇਸ਼ੈਂਟ ਦੀ ਕੋਈ ਦਿੱਕਤ ਵੀ ਆਈ ਹੈ, ਜਿਵੇਂ ਤੁਸੀਂ ਚੈੱਕ ਕਰ ਰਹੇ ਹੋ ਪ੍ਰੋਪਰ?
ਹਾਂਜੀ, ਕਈ ਵਾਰੀ ਪ੍ਰੋਬਲਮ ਆਉਂਦੀ ਹੈ ਕਿਸੇ ਦਾ, ਮਤਲਬ ਕਿਸੇ ਨੂੰ ਬੀ ਪੀ ਦੀ ਪ੍ਰੋਬਲਮ ਹੁੰਦੀ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ ਅਤੇ ਕਈਆਂ ਨੂੰ ਵੈਸੇ ਹੋਰ ਜਿੱਦਾਂ ਥਾਇਰੋਇਡ ਹੋ ਗਿਆ, ਟੈਟੂ ਬਣਵਾਏ ਹੋਏ ਆ ਕਈਆਂ ਨੇ ਹੁਣੀ ਫਰੈਸ਼ਲੀ, ਤਾਂ ਉਹ ਸਾਰੇ ਫਿਰ ਅਸੀਂ ਡੈਫਰ ਕਰਦੇ ਹਾਂ, ਉਹਨਾਂ ਦਾ ਆਪਾਂ ਨਹੀਂ ਲੈਂਦੇ।
ਨਹੀਂ, ਉਹਨਾਂ ਤੋਂ ਲੈ ਰਹੇ ਹੋ ਹੁਣ?
ਨਹੀਂ ਜੀ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋ, ਖੂਨ ਕਢਾਉਣਾ ਚਾਹੀਦਾ ਹੈ ਜਾਂ ਕਢਾਉਣ ਨਾਲ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਹੈ?
ਹਾਂਜੀ। ਨਹੀਂ ਨਹੀਂ ਜੀ, ਦਿੱਕਤ ਕੋਈ ਨਹੀਂ ਆਉਂਦੀ। ਤੁਹਾਡਾ ਵੈਸੇ ਵੀ ਤੁਹਾਡੀ ਬਾਡੀ ਜਿਹੜੀ ਹੈ ਤਿੰਨ ਮਹੀਨੇ ਬਾਅਦ ਦੁਬਾਰਾ ਸਾਰੇ ਸੈਲਸ ਬਣਾਉਂਦੀ ਹੈ ਅਤੇ ਉਹ ਤੁਸੀਂ ਤੁ- ਤੁਹਾਡੀ ਬਾਡੀ ਰੀਸਾਈਕਲ ਕਰਦੀ ਰਹਿੰਦੀ ਹੈ, ਪੂਰਾ ਬਲੱਡ ਸਰਕੂਲੇਸ਼ਨ ਉਹਦੇ ਨਾਲ ਵਧੀਆ ਰਹਿੰਦੀ ਹੈ।
ਨਹੀਂ, ਜਿਵੇਂ ਕਿ ਭੈਣਾਂ ਵੀ ਕਢਵਾ ਰਹੀਆਂ ਵਿੱਚ, ਇਹਨਾਂ ਨੂੰ ਵੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਜਿਵੇਂ?
ਹਾਂਜੀ। ਨਹੀਂ ਜੀ, ਨਹੀਂ, ਕੋਈ ਇੱਦਾਂ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਆਪਣਾ ਡਾਈਟ ਹੈ ਜਿਹੜੀ ਉਹ ਅੱਛੀ ਰੱਖੋ, ਫਲੂਇਡ ਵਗੈਰਾ ਲੈਂਦੇ ਰਹੋ।
ਨੌਜਵਾਨ ਆ ਜਿਹੜੇ ਉਰੇ ਆਏ ਹੋਏ ਨੇ ਖੂਨ ਦੇਣ ਵਾਸਤੇ, ਕਿ ਇੱਕ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਨੌਜਵਾਨਾਂ ਨੂੰ ਉਹਨਾਂ ਨੇ ਸੁਨੇਹਾ ਦਿੱਤਾ। ਕਿ ਦੇਖ ਰਹੇ ਹੋ ਕਿ ਇੱਕ ਨੌਜਵਾਨੀ ਆ ਜਿਹੜੀ, ਉਹਨਾਂ ਨੂੰ ਇੱਕ ਐਸੇ ਕੰਮ ਦੇ ਨਾਲ ਜੋੜਿਆ ਜਾ ਰਿਹਾ ਇਹਨਾਂ ਦੀਪਕ ਬੰਸਲ ਜੀ ਵੱਲੋਂ ਕਿ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ ਸਹੀ ਤਰੀਕੇ ਨਾਲ ਬਸਰ ਕਰਨ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ।